ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਅੱਜ ਵੀਰੋ ਤੁਹਾਨੂੰ ਦਰਸ਼ਕ ਵੀਰੋ ਇੱਕ ਵੀਡੀਓ ਸੁਣਾਉਣਾਗਾ ਮੈਂ ਆਪ ਕੋਈ ਵੀਡੀਓ ਨਹੀਂ ਪਾਉਣੀ ਵੀਰ ਦੀ ਵੀਡੀਓ ਆ ਪੰਜਾਬ ਦੇ ਹਾਲਾਤਾਂ ਦੀ ਵੀਡੀਓ ਆ ਸਾਰੀ ਸਾਰੀ ਵੀਡੀਓ ਪੰਜਾਬ ਦੇ ਹਾਲਾਤਾਂ ਦੇ ਪਾਈ ਆਗੀ ਉਹਨੇ ਪੂਰੇ ਟੁਕ ਦੀ ਗੱਲਬਾਤ ਬਾਕੀ ਤੁਸੀਂ ਕਮੈਂਟਸ ਦੇ ਵਿੱਚ ਦੱਸਣਾਗਾ ਵੀ ਇਹ ਵੀਰ ਦੇ ਜਿਹੜੇ ਵਿਚਾਰ ਨੇ ਸਹੀ ਨੇ ਜਾਂ ਗਲਤ ਨੇ ਇਹਨੇ ਆਪਦੇ ਮਨ ਦੇ ਬਲਬਲੇ ਦੱਸੇ ਨੇ ਆਪਾਂ ਵੀ ਆਪਣੇ ਮਨ ਦੇ ਬਲਬਲੇ ਸਾਂਝੇ ਕਰਾਂਗੇ ਇਹ ਸਿੰਘ ਢੀਂਡਸਾ ਨਾਂ ਦਾ YouTube ਤੇ ਚੈਨਲ ਹੈ ਸਿੰਘ ਢੀਂਡਸਾ ਨਾਂ ਦਾ ਦੋ ਬਾਰ ਲਿਖਾਇਆ ਸਿੰਘ ਢੀਡ ਸੰਗ ਅੰਗਰੇਜ਼ੀ ਦੇ ਵਿੱਚ ਨਾਲ ਪੰਜਾਬੀ ਦੇ ਵਿੱਚ ਉਹਨੇ ਵੀਡੀਓ ਪਾਈ ਹੋਈ ਆ ਤੇ ਇਹਦੀ ਆਪਾਂ ਵੀਡੀਓ ਸੁਣਦੇ ਆ ਅੱਖਰ ਅੱਖਰੇ ਦੀ ਵੀਡੀਓ ਦਾ ਸੁਣਨ ਵਾਲਾ ਸਾਰੀ ਵੀਡੀਓ ਤੁਸੀਂ ਧਿਆਨ ਨਾਲ ਸੁਣਿਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ ਬੱਚਿਆਂ ਨੂੰ ਖਰ ਪ੍ਰੀਖਿਆ ਸ੍ਰੀ ਅਕਾਲ ਅਲੈਕੁਮ ਸਲਾਮ ਅਲੈਕੁਮ ਅਨਸਕਾਰ ਸਾਰਿਆਂ ਨੂੰ ਮੈਨੂੰ ਬੈਠੇ ਬੈਠੇ ਨੂੰ ਵੀਡੀਓ ਦੇਖ ਕੇ ਗੁੱਸਾ ਆ ਗਿਆ ਮੈਨੂੰ ਕੋ ਟਾਈਮ ਤਾਂ ਹੈ ਨਹੀਂ ਮੈਂ ਕੰਮ ਕਰਨਾ ਹੁੰਦਾ ਫੋਟੋ ਵੀ ਦਿਖਾਉਣਾ ਤੁਹਾਨੂੰ ਮੇਰਾ ਰਹੇਗਾ ਆਸਾ ਕੰਟਾ ਸੁਣੋ ਜੀ ਪਰ ਮੈਨੂੰ ਗੁੱਸਾ ਆ ਗਿਆ ਬੈਠੇ ਬੈਠੇ ਨੂੰ ਮੈਂ ਤੁਹਾਡੇ ਨਾਲ ਕੋਈ ਨਾ ਗੱਲ ਗੱਲਾਂ ਕਰਨੀਆਂ ਥੋੜਾ ਨਾ ਪਤਾ ਨਹੀਂ ਮੈਂ ਸਹੀ ਆ ਜਾਂ ਗਲਤ ਹਾਂ ਪਤਾ ਨਹੀਂ ਪ੍ਰਮਾਤਮਾ ਜਾਣਦਾ ਰੱਬ ਜਾਣਦਾ ਜਾਂ ਤੁਸੀਂ ਫੈਸਲਾ ਕਰਨਾ ਹੈ ਗੱਲਾਂ ਤਾਂ ਜਾਂ ਸਹੀਆਂ ਦੋ ਗੱਲਾਂ ਦੀਪ ਸਿੱਧੂ ਕਹਿੰਦਾ ਸੀ ਜਦੋਂ ਕਿਸਾਨ ਅੰਦੋਲਨ ਹੋਇਆ ਦਿੱਲੀ ਤੁਸੀਂ ਸਭ ਜਾਣੀ ਜਾਣੋ ਹੁਣ ਇਹ ਕੋਈ ਪੁਰਾਣਾ ਇਤਿਹਾਸ ਤਾਂ ਨਹੀਂ ਦੀਪ ਸਿੱਧੂ ਕਹਿੰਦਾ ਸੀ ਕਿ ਤੁਹਾਡਾ ਕੁਝ ਨਹੀਂ ਹੋਣਾ ਤੁਹਾਨੂੰ ਵਾਪਸ ਦਿੱਲੀ ਫੇਰ ਆਉਣਾ ਪੈਣਾ ਉਹਦੇ ਨਾਲੋਂ ਬਿਹਤਰ ਹੈ ਤੁਸੀਂ ਇੱਕੋ ਫੈਸਲੇ ਕਰਾ ਕੇ ਉਠੋ 700 800 ਬੰਦਾ ਤੁਸੀਂ ਮਰਵਾ ਲਿਆ ਤੇ ਕਰੋੜਾਂ ਰੁਪਏ ਦੀ ਸੰਪਤੀ ਤੁਸੀਂ ਅੜਾਤੀ ਇੱਥੇ ਅਸੀਂ ਸਾਰਿਆਂ ਡਬਲ ਡਬਲ ਸ਼ਿਫਟਾਂ ਲਾਈਆਂ 60 ਸਾਲ ਦੀ ਉਮਰ ਆ ਮੈਂ ਡਬਲ ਸ਼ਿਫਟ ਲਾਉਂਦਾ ਰਿਹਾ ਉਸ ਟਾਈਮ ਦੇ ਵਿੱਚ ਮੈਂ ਨਹੀਂ ਇਕੱਲਾ ਲਾਉਂਦਾ ਰਿਹਾ ਮੈਂ ਤੁਹਾਡੇ ਸਾਹਮਣੇ ਹਜ਼ਾਰਾਂ ਨਹੀਂ ਲੱਖਾਂ ਬੰਦੇ ਖੜੇ ਕਰ ਸਕਦਾ ਜਿਹੜੇ ਡਬਲ ਸ਼ਿਫਟਾਂ ਲਾਉਦੇ ਆ ਕਿੰਕੋਸ ਬੜਾਈ ਬੈਠਾ ਇੱਕ ਪੱਲਾ ਜ਼ਮੀਨ ਸੀ ਪਤਾ ਨਹੀਂ ਕਿੰਨੀ ਜ਼ਮੀਨ ਬਣਾਈ ਬੈਠਾ ਸਾਡੇ ਲੋਕਾਂ ਨੂੰ ਅਕਲ ਕਦੋਂ ਆਣੀ ਆ ਯਾਰ ਮੈਨੂੰ ਬੜਾ ਗੁੱਸਾ ਹੁੰਦਾ ਇਹਨਾਂ ਗੱਲਾਂ ਤੇ ਗੀਪ ਸਿੱਧਾ ਉਹਨਾਂ ਨੂੰ ਪਿੱਟ ਕੇ ਮਰ ਗਿਆ ਕਿ ਤੁਹਾਨੂੰ ਦੁਬਾਰੇ ਉਹਨਾਂ ਨੂੰ ਬੂਗਾ ਵੀ ਐ ਤੂੰ ਸੁਣੀ ਉਹਨੂੰ ਕਦਾਰ ਜਦ ਤੱਕ ਉਹ ਬੰਦਾ ਦੁਨੀਆ ਤੋਂ ਨਹੀਂ ਚਲਾ ਗਿਆ ਉਦੋਂ ਤੱਕ ਉਹਨੂੰ ਗਦਾਰੀ ਤੇ ਸਰਟੀਫਿਕੇਟ ਦੇ ਦੇ

ਫਤੋ ਬੰਦੇ ਦੀਪ ਸੇਖੂ ਤੇ ਲੱਖਾ ਸਦਾਨਾ ਬੱਤੀ ਦੀ 32 32000 ਕਿੱਥੇ ਬੰਦੀਆਂ ਤੋਂ ਉੱਪਰ ਛੇ ਬੰਦੇ ਸਾਰੀ ਸੰਗਤ ਇਹਨਾਂ ਦੇ ਨਾਲ ਸੀ ਸਾਰਾ ਮੋਰਚਾ ਇਹਨਾਂ ਦੇ ਦਰਨਾਂ ਦੇ ਨਾਲ ਸੀ ਸਾਰਾ ਇੱਥੇ ਬਾਹਰ ਬੈਠਾ ਜਿੰਨਾ ਟੈਕਸ ਕੋਰਾ ਸਾਰੇ ਬਾਹਰ ਦੇ ਲੋਕ ਇਹਨਾਂ ਦੇ ਨਾਲ ਸੀ ਦੀਪ ਸੇਖੂ ਦੀ ਲੱਖਾ ਸਦਾਨਾ ਨੇ ਲੇਕਿਨ ਇਹਨਾਂ ਨੇ ਇਤਨੀ ਸੁਣੀ ਉਸ ਦਰਵੀਸ਼ ਆਦਮੀ ਦੀ ਉਹ ਸਰਬੇਸ਼ਰ ਜੀ ਨੂੰ ਬਰਨਮ ਕੀਤਾ ਇਹ ਹੀ ਲੱਖਾ ਸੁਧਾਰਾ ਅੰਦਰ ਖਾਤੇ ਸਮਝੌਤਾ ਕਰਕੇ ਕਮਰੇਟਾਂ ਦੇ ਨਾਲ ਤੇ ਕਮਰੇਟਾਂ ਦੇ ਵਿੱਚੋਂ ਫੇਰ ਜਾ ਕੇ ਰਲ ਗਿਆ ਇੱਕਦਮ ਮੇਰੀ ਨੋਟ ਕਰ ਲੋ ਹੋ ਸਕਦਾ ਬਹੁਤ ਬੰਦਿਆਂ ਨੂੰ ਬੁਰੀ ਲੱਗੇ ਜੇ ਪੰਜਾਬ ਦਾ ਵੀ ਭਲਾ ਹੋ ਸਕਦਾ جے کچھ پنجاب ਦਾ ਹੋ ਸਕਦਾ ਉਹ کیسری نishan صاحب ਦੇ ਥੱਲੇ ਹੋ ਸਕਦਾ ਕਿਸੇ ਲਾਲ ਨੀਰ ਵਿੱਚ ਥੱਲੇ ਕੁਝ ਨਹੀਂ ਹੋ ਸਕਦਾ پنجاب ਦਾ ਮੈਤੋ ਤੁਸੀਂ ਲਿਖ ਕੇ ਲੈ ਲੋ ਇਹ ਗੱਲ ਬਿਲਕੁਲ ਬਿਲਕੁਲ ਜਾਂ ਤੁਸੀਂ ਕਰਕੇ ਦਿਖਾ ਦਿਓ ਮੈਨੂੰ ਕਿਉਂ ਹੋਇਆ ਗੁੱਸੇ ਮੈਨੂੰ ਹੋਇਆ ਕੱਲ ਸਟੇਜ ਤੇ ਮੈਂ ਉਹਨਾਂ ਦੀਆਂ ਸਾਰੀਆਂ ਸੁਪਰੀਚਾ ਸੁਣੀਆਂ ਜੋ ਵੀ ਉੱਥੇ ਬੋਲ ਰਹੀ ਸੀ ਟੂਟ ਟੂਲੇ ਵਾਲੀ ਸਪੀਚ ਬਾਰੇ ਗੱਲ ਕਰ ਰਹੀ ਛਿੱਕ ਬੱਚੇ ਬੈਠੇ ਨੇ ਛਿੱਕਿਆਂ ਜਿਨ੍ਹਾਂ ਦਾ ਕੰਮ ਹੀ ਇਹ ਆ ਲੋਕਾਂ ਨੂੰ ਗਮਰਾਹ ਕਰਨਾ ਲੋਕਾਂ ਨੂੰ ਗਮਰਾਹ ਕਰਕੇ ਇਹ ਸਾਰੇ ਬੀੜੀਆਂ ਪੀਨੇ ਇਹਨਾਂ ਨੇ ਪੈਸੇ ਕਮਾਏ ਕੋ ਜੀ ਸਭ ਤੋਂ ਪਹਿਲਾਂ ਸ਼ੰਭੂ ਮੋਰਚੇ ਤੋਂ ਦੀਪ ਸੇ ਢੋਣੀ ਤੁਰਿਆ ਤਾਂ ਹੈ ਦਿੱਲੀ ਪਹੁੰਚੇ ਨੇ ਤੋ ਨੂੰ ਸਾਰਿਆਂ ਨੂੰ ਪਣੀ ਬੰਦ ਪਤਾਇਆ ਸੀਦਾ ਹੋਣ ਜਿਹੜਾ ਕੱਲ ਸਟੇਜ ਤੇ ਹੋਇਆ ਤੇ ਉੱਥੇ ਉਹ ਬੋਲਣ ਲੱਗਾ ਆਪਣਾ ਬਦਲਿਆ ਸਿੱਖਿਆ ਅਮਰਪਾਲ ਦਾ ਨਾਮ ਆਇਆ ਤਾਂ ਲਾਲ ਦੀਨ ਨੂੰ ਉਸੇ ਤੇ مرضی بےکوف تو بےقوف بندہ ہر بندہ ساری لال لیر کہ دیپ سدھو سی سی ادو اس پڑوئیے کی گل نہیں چنی ਸ਼ਹੀਦੀ ਗੱਲ ਭਾਈ ਹਵਾਰਾ ਨੇ ਜਿਹੜੇ ਬਾਦਸ਼ਾਹ ਸਾਹਿਬ ਨੇ ਉਹ ਆਈਐਸਐਸ ਤੋਂ ਕਿਸੇ ਸਵੇਰ ਨਾਲ ਲਈ ਮੈਂ ਜਾਣ ਕਿਸੇ ਲੱਖੇ ਛੜਾਣੇ ਨੇ ਜਾਂ ਕਿਸੇ ਹੋਰ ਕਿਸੇ ਵੀ ਬੰਦੇ ਨੇ ਉਸ ਬੰਦੇ ਦਾ ਸਨਮਾਨ ਹੀ ਨਹੀਂ ਕੀਤਾ ਸਤਿ ਸਤਿ ਔਰ ਜੋਦਾ ਤੁਸੀਂ ਕਿਉਂ ਕਹੋਗੇ ਲੱਖੇ ਨੂੰ ਕਹੋਗੇ ਛੋਟਾ ਵੇ ਅਖੋਤ ਕੀ ਬੰਦਾ ਕਹਿਣਾ ਓਏ ਮੁੰਡੇ ਨੂੰ ਉਹ ਸਿੱਧਾ ਸਦਾ ਗੁਰੂ ਦਾ ਸਿੱਖਾ ਉਹ ਬੰਦਾ ਝੋਕਾ ਹੀ ਉਹ ਕਹਦੇ ਆ ਮਾਨਸਾਹਲਾ ਔਰ ਸੁਭਾਤੇ ਨੇ ਆਪਣੇ ਕੋਲੋਂ ਸਰੂਪਾ ਆਪਣੀ ਗੱਲ ਚੋਂ ਲਾ ਕੇ ਉਹਦੇ ਬਾਪ ਨੇ ਸਰੂਪਾ ਕਲ ਦੇ ਵਿੱਚ ਪਾਇਆ ਔਰ ਉਹਨੇ ਸੇਹ ਤੋਂ ਬੋਲਿਆ ਕਿ ਤੁਸੀਂ ਜਿਹੜੇ ਬੰਦੇ ਦਾ ਸਨਮਾਨ ਕਰਨਾ ਉਹਦਾ ਤੁਸੀਂ ਸਨਮਾਨ ਨਹੀਂ ਕਰ ਰਹੇ ਜਿਨ੍ਹਾਂ ਦੇ ਮੁੰਡੇ ਛਾੜੀ ਛਾਲ ਛਾਲ ਤੋਂ ਅੰਦਰ ਬੈਠਾ ਹੈ ਇੱਕ ਨਿਕਰ ਦੇਣ ਕੇ ਸਨਮਾਨ ਜੇ ਤਾਂ ਕੋਈ ਲਾਲ ਲੀਰ ਹੁੰਦਾ

سنتے ہوا کی خیال ہے جی یہ ایک کال دے ہو, دے کٹ کر لینے امرت پالتے این سی ود تو ود انٹر فر لے تین سو سات show <laughs> you, are It's favorite ਆਲੋ ਤੁਸੀਂ ਲਾਲ ਲੀਰਾ ਨੂੰ ਸਟੇਜ ਕਿਉਂ ਸੌਹਦੇ بندے کیروتھ سر فون کٹ گیا دکھاؤ ہر چوڑا ہو کے کمی جانا ڈبرو کڑ چکے مارے کہنا ہوتا سورما کوئی فرق نہیں ہے لڑکار یہ گل کہنا جی انہوں نے دیپ سدھو کا ساتھ دتا ہوں ایک پتا نہیں ہستی سی

ਜੇ ਉਹਦੀ ਇੱਕ ਨਹੀਂ ਸੁਣੀ ਜੇ ਉਹਦੀ ਇੱਕ ਨਹੀਂ ਤੁਸੀਂ ਸੁਣੀ ਹੁੰਦੀ ਨਾ ਅੱਜ ਜਦੋਂ ਭਗਵਾਨ ਧੌਣਿਓ ਤੇ ਸਟੇਜ ਤੇ ਬੈਠੇ ਹੁੰਦੇ ਜਿਹੜੀ ਸਟੇਜ ਤੇ ਅੱਜ ਭਗਵਾਨ ਧੌਣਿ ਬੈਠਿਆ ਨਾ ਹੋ ਸਕਦਾ ਲੱਖਾਂ ਤੂੰ ਬੈਠਾ ਹੁੰਦਾ ਸਟੇਜ ਤੇ ਇੱਕ ਦੀਪ ਦਾ ਸ਼ਾਦੋਸ ਟਾਈਮ ਲੱਗਾ ਹੁੰਦਾ ਪਰ ਨਹੀਂ ਹੁਣ ਵੀ ਉਧਰ ਜੋ ਹੁਣ ਵੀ ਉਧਰ ਜੋ ਜੇ ਪੰਜਾ Thank you. Go, let ਉਹ ਬੰਦੇ ਨੂੰ ਕਿਹਾ ਸੀ ਮੈਂ ਕਿਹਾ ਮੈਂ ਕਿਹਾ ਨਾਂ ਲੈ ਲਿਆ ਪਰ ਉਹ ਤੁਹਾਨੂੰ ਬੰਦਾ ਸਰਕਾਰੀ ਨੌਕਰੀ ਦੇ ਵਿੱਚ ਨੌਕਰੀ ਮੇਰੀ ਕਿੱਥੇ ਆ ਨੌਕਰੀ ਦਾ ਭਿਆਂ ਨੂੰ ਦੇਖਿਆਂਦੇ ਆਏ ਉਹ ਬੰਦਾ ਕਹਿੰਦਾ ਭਾਈ ਅੱਧੀ ਪੁਲਸ ਖੋਸ਼ ਹੁੰਦੀ ਐ ਅੱਧੀ ਪੁਲਸ ਪਿੱਚੀਆਂ ਵੱਟਦੀ ਆ ਮੈਂ ਕਿਹਾ ਉਹ ਕਿਵੇਂ ਕਹਿੰਦਾ ਖੋਸ਼ਾ ਖੋਣ ਵਾਲੀ ਪੁਲਸ ਉਹ ਜਿਹੜੀ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬੁੱਧੂ ਬਣਾਈ ਜਾਂਦੀ ਐ ਸਿੰਘਾਤੀ ਪਰਸੋ ਵੱਟੀ ਜਾਂਦੀ ਹੈ ਜਿਹੜੀ ਸਚਾਈ ਦੇ ਰਾਹ ਤੇ ਚ गाने ਕਹਿੰਦੇ ਹੁੰਦੇ ਆ ਨਾ ਪੂਰਾ ਫੁੱਲ ਸੋਹਣਾ ਲੱਗਦੇ ਆ ਉਹ ਆਹੋ ਮਿੱਠਾ ਲੱਛਾ ਜਿਹਨੂੰ ਆਪਣੇ ਪੰਜਾਬੀ ਚ ਕਹਿੰਦੇ ਆ ਜਿਵੇਂ ਬਾਗਲ ਸ਼ੀ ਉਹਦੀਆਂ ਜੇ ਕਹਾਣੀਆਂ ਤੁਹਾਨੂੰ ਦੱਸਣ ਲੱਗੀਆਂ ਤੁਸੀਂ ਹੈਰਾਨ ਹੀ ਹੋ ਜਾਓਗੇ ਕਿ ਇਹ ਆ ਰਮ ਜੋਸ਼ੀ ਦੇ ਕੋ ਅਸਲੀਅਤ ਉਹਦੀ ਇੱਕੋ ਸਾਤ ਦੋ ਪਰਛਾਵਾ ਇੱਕਆਂ ਲਾ ਕੇ ਭੈਜਦਾ ਸਿੰਘ ਉਹ ਵੀ ਰੋਟੀ ਕਿਸੇ ਨਾ ਕਿਸੇ ਟੀਵੀ ਤੇ ਆਇਆ ਹੁੰਦਾ ਸ਼ੰਭੂ ਮੋਰਚੇ ਦੇ ਵਿੱਚ ਲਾਰਾ ਚੜਦਾ ਸੀ ਦੀਪ ਸਿੱਧੂ ਦੀਆਂ 1 ਮਿੰਟ ਲਈ ਮੈਨੂੰ ਮੈਕਰੀ ਦੀ ਪਰ ਦੀਪ ਸਿੱਧੂ ਉਹ ਬੰਦਾ ਜਿਹੜਾ ਬੰਦੇ ਦੀ ਹੱਥ 1 ਕਿਲੋਮੀਟਰ ਤੋਂ ਪਛਾਣ ਲੈਂਦਾ ਸੀ ਉਹਨੂੰ ਪਤਾ ਲੱਗ ਗਿਆ ਸੀ ਮੈਂ ਲਾਲ ਨਹੀਂ ਰਹੇ ਜਦੋਂ ਦੀਪ ਸਿੱਧੂ ਨੇ ਲੱਟ ਮਾਰ ਕੇ ਉਹ ਤੋਂ ਕਿਹਾ ਸ਼ੰਭੂ ਮੋਰਚੇ ਤੋਂ ਉਹਨੂੰ ਆਉਣ ਨਹੀਂ ਦਿੱਤਾ ਬੋਲਣ ਨਹੀਂ ਦਿੱਤਾ ਫੇਰ ਜਾ ਕੇ ਦਿੱਲੀ ਕਾਮਰੇਟਾ ਨਾਲ ਬਹਿ ਗਿਆ ਫੇਰ ਦੀਪ ਸਿੱਧੂ ਦੀ ਬੋਲ ਲੱਗ ਗਿਆ ਜਾ ਕੇ ਇਹ ਹੀ ਤੁਹਾਡਾ ਪ੍ਰੋਫੈਸਰ ਪਤਾ ਨਹੀਂ 10ਵੀਂ ਪਾਸ ਹੋਊਗਾ ਕਿ ਫੇਲ ਹੋਊਗਾ ਲੋਕ ਕਹੀ ਜਾਂਦੇ ਪ੍ਰੋਫੈਸਰ ਮਨਜੀਤ ਸਿੰਘ ਗੁੱਸਾ ਹੁੰਦਾ ਯਾਰ ਇਹ ਗੱਲਾਂ ਤੇ ਮੈਨੂੰ ਮੇਰੇ ਕੋਲ ਟਾਈਮ ਨਹੀਂ ਸੀ ਮੇਰੇ ਕੋਲ 10 15 ਮਿੰਟ ਹੀ ਸੀ ਕਿ ਮੈਂ ਸਾਰਾ ਕੰਮ ਵੀ ਕਲੀਅਰ ਕਰਵਾ ਕੇ ਉਹਦੇ ਤੋਂ ਜਿਹੜੇ ਬੰਦੇ ਨੇ ਮੈਨੂੰ ਆ ਕੇ ਛੱਡਣਾ ਮੈਨੂੰ ਸਾਰੀਆਂ ਫਾਈਲਾਂ ਉਹ ਰੈਡੀ ਕਰਕੇ ਦੇਣੀਆਂ ਹੁੰਦੀਆਂ ਪਰ ਮੈਨੂੰ ਗੁੱਸਾ ਹੀ ਆਇਆ ਉਸ ਤੇ Mm -hmm. John, double. ਤਦੋਂ ਹੁਣ ਵੀਰੋ ਤੁਸੀਂ ਇਹਦੇ ਤੇ ਫੈਸਲਾ ਕਰੋ ਸਾਰੇ ਜਾਣੇ ਆਪਣੇ ਕਮੈਂਟ ਦੇ ਕੇ ਦੱਸਿਓ ਵੀ ਇਹ ਬੰਦੇ ਦੀਆਂ ਗੱਲਾਂ ਬਲਬਲੇ ਨੇ ਜਿਹੜੇ ਇਹਦੇ ਮੰਦੇ ਵੀ ਉਹ ਸਹੀ ਨੇ ਕਿ ਗਲਤ ਨੇ ਲਗਭਗ ਇਹਨੇ ਸਾਰੇ ਪੰਜਾਬ ਨੂੰ ਹੀ ਟੁੰਬਿਆ ਪੰਜਾਬ ਦੇ ਲਗਭਗ ਹਰੇਕ ਏਰੀਆ ਦੀ ਇਹ ਬੰਦੇ ਨੇ ਗੱਲ ਕੀਤੀ ਹੁਣ ਤੁਸੀਂ ਦੱਸਣਾਗਾ ਕਮੈਂਟਾਂ ਦੇ ਵਿੱਚ ਵੀ ਇਹ ਬੰਦੇ ਦੀ ਗੱਲ ਸਹੀ ਕਹਿ ਰਿਹਾ ਹੈ ਕਿ ਗਲਤ ਕਹਿ ਰਿਹਾ ਆਪਣੇ ਵਿਚਾਰ ਦੇਣੇ ਨੇਗੇ ਕੌਣ ਸਹਿਮਤ ਹੈ ਕੌਣ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ